ਕਿਹੜੀ ਬਣਾਉਣੀ ਫਿਰ ਅੱਜ ਵੀਡੀਓ?
ਵੀਡੀਓ ਪੇਕਿਆਂ ਦੀ ਚੋਦਰ ਸੋਚਿਆ ਸੀ ਤੇ ਕਰੈਕਟਰ ਆਪਣੇ ਕੋਲ ਘੱਟ ਆ।
ਪੇਕਿਆਂ ਦੀ ਚੁੱਲ੍ਹ।
ਹੂੰ।
ਅਮਨ ਹੈ ਨੀ।
ਹੂੰ, ਅਮਨ ਭੈਣ ਕਰਕੇ ਲੇਟ ਹੋ ਗਿਆ ਕੰਮ।
ਸੰਜੂ ਕਰਾ ਯਾਰ ਵਿਆਹ ਵੀ ਹੁਣ ਤੂੰ ਵੀ ਨਵਾਂ ਕਰੈਕਟਰ ਲੈ ਕੇ ਅੱਜ ਕਰੈਕਟਰਾਂ ਦੀ ਘਾਟ ਆ ਤੇ।
ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਕਹਿਣ ਡਿਆ ਵੀ ਲੱਭ ਲਓ, ਜੇ ਕੋਈ ਲੱਭਦੀ ਆ ਤੇ ਆਪਾਂ ਤੁਹਾਡੇ ਕਹੇ ਤੇ ਅੰਗੂਠਾ ਲਾ ਦਿੰਦੇ ਆ। ਜਿੱਥੇ ਕਹੋਗੇ ਆਪਾਂ ਉੱਥੇ ਅੰਗੂਠਾ ਲਾ ਦੇਣਾ।
ਆਹੋ, ਇੱਕ ਅੱਧਾ ਪਰਮਾਨੈਂਟ
ਬਸ ਇਹ ਆ ਵੀ ਉਹ ਮਾਲ ਰੀਫਰਬਿਸ਼ ਨਹੀਂ ਹੋਣਾ ਚਾਹੀਦਾ, ਰੀਫਰਬਿਸ਼ ਨਹੀਂ ਹੋਣੀ ਚਾਹੀਦੀ।
ਇੱਕ ਅੱਧਾ ਪਰਮਾਨੈਂਟ ਕਰੈਕਟਰ ਆ ਜੇ ਨਾ ਵਿੱਚ
ਹੂੰ,
ਹੂੰ।
ਤੇ ਫਿਰ ਚੱਲ ਵਧੀਆ ਹੋ ਥੋੜਾ ਜਿਹਾ।
ਤੁਹਾਡਾ ਹੋਇਆ ਆ
ਆ ਮੇਰਾ ਤੇ ਆਇਆ ਵਾ।
ਫੇਰ ਠੀਕ।
ਉਹਦਾ ਤੇ ਹੋਇਆ ਹੀ ਆ।
ਤੂੰ ਯਾਰ ਲੈ ਆਇਆ ਕਰ ਨਾਲ ਭਾਬੀ ਨੂੰ।
ਭਾਜੀ ਚਲੋ ਮੈਂ ਸੋਚਾਂਗਾ ਵੀ ਉਹਨਾਂ ਨੂੰ ਐਕਟਿੰਗ ਬਾਰੇ ਦੱਸਿਆ ਨਹੀਂ ਰੋ ਇੰਨਾ।
ਤੂੰ ਸਿਖਾ ਨਾ ਹੁਣ ਯਾਰ, ਤੈਨੂੰ ਕਿੰਨਾ ਚਿਰ ਹੋ ਗਿਆ ਵਾ।
ਹੂੰ।
ਆਹੋ ਭਾਜੀ ਲਿਆਵਾਂਗਾ ਕੋਈ ਨਹੀਂ।
ਥੋੜਾ ਬਹੁਤ ਇੱਕ ਅੱਧਾ ਜਿੱਦਾਂ ਗੈਸਟ ਗੁਸਟ ਬਣਾ ਕੇ ਨਾ ਫੇਰ ਸਹੀ ਆ, ਥੋੜਾ ਪ੍ਰੈਕਟਿਸ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਆਹੋ, ਛੋਟੇ ਛੋਟੇ ਸੀਨ 'ਚ ਪਾ ਲਿਆ ਕਰੀਏ ਕਦੀ ਕਦੀ ਹਨਾ,
ਹੂੰ।
ਹਾਂਜੀ ਹਾਂਜੀ।
ਜਿੱਦਾਂ ਮਤਲਬ ਗੈਸਟ ਗੁਸਟ ਬਣਨਾ ਵਾ ਤੇ ਉਹਨੇ ਨਾਲ ਫਿਰ ਮਾੜਾ ਜਿਹਾ ਬੰਦੇ ਨੂੰ ਭੇਤ ਹੋ ਜਾਂਦਾ ਵਾ।
ਆਹੋ ਇਹ ਤੇ ਗੱਲ ਹੈ। ਹਾਂਜੀ ਹਾਂਜੀ।
ਇਦਾਂ ਹੀ ਤਜਰਬਾ ਆਉਣਾ ਵਾ ਕਿ
ਹੂੰ ਹੂੰ ਹੂੰ
ਹੂੰ।
ਐਜ਼ ਅ ਗੈਸਟ ਲਾਂਚ ਕਰਾਂਗੇ ਤੈਨੂੰ।
ਹੂੰ।
ਨਹੀਂ ਸੰਜੂ ਕਰਾ ਲਏ ਤੇ ਫਿਰ ਤੇ ਪੱਕੀ ਆ ਜਾਣੀ ਹੈ, ਫਿਰ ਤੇ ਕੋਈ ਗੱਲ ਹੀ ਨਹੀਂ ਹੈ।
ਉਹ ਸੰਜੂ ਹੁਣ ਚੁੱਕ ਕੇ ਲਿਆਵੇ ਭਰਾ ਕਿਸੇ ਦੀ।
ਹੂੰ। ਸੰਜੂ ਨੇ ਅੱਗੋਂ ਥੀਏਟਰ ਆਰਟਿਸਟ ਲੈ ਕੇ ਆਉਣੀ ਆ,
ਹਾਂ।
ਜਿਹਨੇ ਗਦਰ ਫਿਲਮ 'ਚ ਕੰਮ
ਹਾਂ, ਉਹ ਵੀ ਉਹ ਵੀ ਹੈਗਾ ਨਾ
ਨਹੀਂ
ਕੀਤਾ ਹੋਵੇ।
ਹੁਣ।
ਵੀ ਵਿਆਹ ਦਾ ਇਹ ਚੱਕਰ ਵੀ ਵਿਆਹ ਇਹ ਕਰਾ ਸਕਦਾ ਵਾ, ਪਰ ਇਹ ਮਤਲਬ ਕੀ ਉਹਨੂੰ ਆਂਦੇ ਆ ਵੀ ਕੋਈ ਦੌੜ ਭੱਜ ਆਪ ਨਹੀਂ ਕਰਦਾ।
ਹੂੰ।
ਮਤਲਬ ਵੀ ਜੇ ਬੰਦੇ ਨੇ ਕਰਾਉਣਾ ਹੈ ਬੰਦਾ ਆਪ ਖੁਦ ਦੌੜ ਭੱਜ ਕਰ ਸਕਦਾ ਵਾ।
ਨਹੀਂ, ਜੇ ਮੰਨ ਲਓ ਵਿਆਹ ਕਰਾ ਵੀ ਲਏ, ਕੋਈ ਆ- ਆਪ ਹੀ ਨਾ ਕਰਨਾ ਚਾਹੇ ਤਾਂ ਫੇਰ ਇਹ ਥੋੜੀ ਆ।
ਇਹ ਵੀ ਤਾਂ ਹੁੰਦਾ ਨਾ ਅਗਲੇ।
ਯਾਰ ਅੱਜ ਕੱਲ੍ਹ ਤੇ ਲਵ ਮੈਰਿਜ ਦਾ ਬੜਾ ਟ੍ਰੈਂਡ, ਉਹ ਕਰਾ ਲਾ।
ਹੁਣ ਲਵ ਹੋਏ ਨਾ ਕਿਤੇ ਤੇ ਫਿਰ ਕਿੱਥੇ ਕਰਾਈਏ? ਲਵ ਮੈਰਿਜ ਲਈ ਲਵ ਵੀ ਤੇ ਹੋਣਾ ਚਾਹੀਦਾ ਨਾ।
ਸਿੱਧਾ ਸਿੱਧਾ ਹੀ ਪੰਦਰਾਂ ਸੌ ਰੁਪਏ ਦਾ ਫਾਰਮ ਆਉਂਦਾ ਵਾ ਜਿਹੜਾ,
ਆਹ ਪੰਦਰਾਂ ਸੌ ਦਾ ਹੁੰਦਾ।
ਸਿੱਧਾ ਹੀ ਜਾ ਕੇ ਕੋਰਟ 'ਚ ਚੱਲ ਮੰਮੀ ਆਪਕੀ ਦੁ ਆਪ
ਨਹੀਂ, ਹੁਣ ਉਹਦੇ ਲਈ ਉਹਦੇ ਲਈ ਲਵ ਵੀ।
ਨਹੀਂ ਭਾਈ ਇੱਦਾਂ ਗੱਲ ਆ, ਬੰਦੇ ਨੂੰ
ਤੁਹਾਡੀ ਨਹੁੰ ਲੈ ਕੇ ਆ ਗਿਆ ਵਾਂ।
ਹਾਂ।
ਬੰਦੇ ਨੂੰ ਆਪਣੇ ਆਪ ਤੇ ਨਾ ਥੋੜਾ ਕੌਨਫੀਡੈਂਸ ਹੋਣਾ ਚਾਹੀਦਾ ਵਾ। ਮੰਨ ਲਓ ਮੇਰਾ ਇੱਕ ਵਿਆਹ ਹੋਇਆ ਵਾ
ਹੂੰ ਹੂੰ
ਸ਼ਾਦੀ ਡੋਟ ਕਾਮ ਤੇ ਕਹਿ।
ਤੇ ਮੈਂ ਇਹ ਨਹੀਂ ਸੋਚ ਰੱਖਦਾ ਵਾਂ ਵੀ ਰੱਬ ਨਾ ਕਰੇ ਵੀ ਚਲੋ ਮੇਰਾ ਤੇ ਮਤਲਬ ਵੀ ਪਾਰਟਨਰ ਵਧੀਆ ਵਾ ਤੇ ਰੱਬ ਨਾ ਕਰੇ ਸਾਡੇ 'ਚ ਕੋਈ ਵਿਘਨ ਆ ਜੇ ਤੇ ਮੈਂ ਦੂਜਾ ਵਿਆਹ ਕਰਵਾਉਣ ਦੀ ਆਪਣੀ ਉਹ ਰੱਖਦਾ ਵਾਂ।
ਹੂੰ ਹੂੰ।
ਉਹ
ਇੰਨਾ ਕੁ ਬਈ ਕੌਨਫੀਡੈਂਸ ਹੈ ਵਾ,
ਉਹ ਵੀਰੇ
ਉਹ ਸੁਣਦੇ ਆ।
ਇੰਨਾ ਕੁ ਇੰਨਾ ਕੁ ਬੰਦੇ 'ਚ ਕੌਨਫੀਡੈਂਸ ਹੋਣਾ ਚਾਹੀਦਾ ਭਾਈ।
ਕੰਟਰੋਲ ਕੰਟਰੋਲ ਵੀਰੇ।
ਆਹੋ, ਨਹੀਂ ਸਹੀ ਗੱਲ ਆ ਉਹਦੀ, ਤੇ ਇਹਦੇ ਕੋਈ ਇੱਕ ਨਹੀਂ ਹੋਣ ਡਿਆ।
ਹੂੰ। ਇਹ ਕੋਈ ਇੱਕ ਨਹੀਂ ਹੋਣ ਡਿਆ।
ਉਹ ਭਰਾ, ਇਹ ਤਾਂ ਕੰਮ ਲੰਬਾ ਤੁਰ ਪਿਆ ਜੇ।
ਆਹ।
ਉਹ ਭਰਜਾਈ ਨੇ ਵੇਖਣੀ ਆ ਵੀਡੀਓ।
ਨਹੀਂ ਵਿਆਹ ਦਾ ਯਾਰ ਅਸਲ 'ਚ ਪਤਾ ਕੀ ਆ, ਵਿਆਹ ਲੇਟ ਤਾਂ ਵੀ ਹੁੰਦਾ ਨਾ, ਅੱਜ ਕੱਲ੍ਹ ਲੋਕੀ ਚੈੱਕ ਬੜਾ ਕੁਛ ਕਰਦੇ ਆ ਹਨਾ, ਵੀ ਕੁੜੀ ਪੜ੍ਹੀ ਲਿਖੀ ਹੋਵੇ, ਮਤਲਬ ਕੁੜੀ ਵਾਲੇ ਵੀ ਸੇਮ ਹੀ ਕਰਦੇ ਆ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਘਰ ਬਾਰ ਵੀ ਚੰਗਾ ਹੋਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਚੱਲ ਜਿਹਦੇ ਨਾਲ ਵਿਆਹ ਹੋਣਾ ਉਹਨੂੰ ਤਾਂ ਚੈੱਕ ਕਰਨਾ ਹੀ ਕਰਨਾ ਵਾ,
ਹਾਂਜੀ ਹਾਂਜੀ।
ਹੂੰ।
ਗਾਂਹ ਵੀ ਚੈੱਕ ਕਰਦੇ ਆ ਵੀ ਅੱਗੇ ਕੁੜੀ ਦਾ ਮੰਮੀ ਡੈਡੀ ਕਿੱਦਾਂ ਦੇ ਵੇਖਦੇ ਆ ਹਨਾ, ਅੱਗੇ ਉਹਦੇ ਭੈਣ ਭਰਾ ਕਿੰਨੇ ਆ, ਘਰ ਬਾਹਰ ਕਿੱਦਾਂ ਦਾ ਆ, ਸ਼ਹਿਰ 'ਚ ਰਹਿੰਦੇ ਆ, ਪਿੰਡ 'ਚ ਰਹਿੰਦੇ ਆ, ਕੀ ਕਰਦੇ ਆ।
ਹਾਂਜੀ ਹਾਂਜੀ। ਪਰ ਭਾਜੀ
ਉਹ ਤਾਂ ਹੀ ਮੇਰੇ ਹਿਸਾਬ ਨਾਲ ਵਿਆਹ ਲੇਟ ਹੁੰਦੇ ਅੱਜ ਕੱਲ੍ਹ।
ਮਤਲਬ ਜੇ ਹਾਂਜੀ, ਜੇ ਇੰਨੀਆਂ ਅਸੀਂ ਕਮੀਆਂ ਸੋਚਣ ਲੱਗਾਂਗੇ ਫਿਰ ਮਤਲਬ ਕੋਈ ਨਾ ਕੋਈ ਤਾਂ ਨੁਕਸ ਨਿਕਲ ਹੀ ਜਾਣਾ ਵਾ ਵੀ ਮਤਲਬ ਜਾਂ ਮੁੰਡੇ ਦੀ ਮੰਮੀ ਨਹੀਂ ਸਹੀ ਜਾਂ ਡੈਡੀ ਆ ਜਾਂ ਕੋਈ ਨਾ ਕੋਈ, ਮਤਲਬ ਵੀ ਪੰਜੇ ਉਂਗਲਾਂ ਇੱਕੋ ਬਰਾਬਰ ਤੇ ਹੁੰਦੀਆਂ ਨਹੀਂ ਆ।
ਹੂੰ ਹੂੰ
ਮੇਨ ਮਤਲਬ ਵੀ ਜਿਹੜੇ ਪਾਰਟਨਰ ਨਾਲ ਰਹਿਣਾ ਵਾ, ਸਾਡਾ ਪਾਰਟਨਰ ਜਿਹੜਾ ਵਾ ਉਹ ਸਹੀ ਹੋਣਾ ਚਾਹੀਦਾ ਵਾ। ਮੈਂ ਤਾਂ ਇਹ ਸੋਚਦਾ ਭਾਜੀ।
ਹੂੰ। ਯਾਰ ਇਹ ਚੀਜ਼ ਲੋਕੀ ਨਾ ਸੋਚਦੇ, ਪਰ
ਹੂੰ।
ਲੋਕੀ ਇਹ ਸੋਚਦੇ ਵੀ ਸਾਰੇ ਚੀਜ਼ਾਂ ਚੰਗੀਆਂ ਹੋਣੀਆਂ ਚਾਹੀਦੀਆਂ ਵਾ, ਪਰ ਹੁੰਦਾ ਕੀ ਆ, ਜਦੋਂ ਵਿਆਹ ਹੋ ਜਾਂਦਾ ਆ ਹਨਾ, ਫਿਰ ਬਾਅਦ ਚੋਂ ਇੱਕ ਅੱਧਾ ਬੰਦਾ ਡਿਫਾਲਟਰ ਨਿਕਲ ਗਿਆ, ਸਾਰਾ ਘਰ ਖਰਾਬ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਹੈ ਭਾਜੀ।
ਉਲਟਾ ਪਲਟੀ।
ਕਿਉਂਕਿ ਮੰਨ ਲਾ ਜਿੱਦਾਂ ਹੁਣ ਅਰੇਂਜ ਮੈਰਿਜ ਆ, ਉਦੋਂ ਤੇ ਵੱਧ ਤੋਂ ਵੱਧ ਮੈਰਿਜ ਹੋਣ ਤੋਂ ਪਹਿਲਾਂ
ਹਾਂਜੀ
ਦੋ ਚਾਰ ਵਾਰੀ ਗੱਲਬਾਤ ਹੁੰਦੀ ਬਸ।
ਦੋ ਮੀਟਿੰਗਾਂ ਹੁੰਦੀਆਂ ਹੋਣਗੀਆਂ, ਵੱਧ ਤੋਂ ਵੱਧ ਤਿੰਨ ਹੋ ਜਾਂਦੀਆਂ ਹੋਣਗੀਆਂ।
ਹਾਂਜੀ। ਹਾਂਜੀ
ਤੇ ਇੰਨੀਆਂ ਕੁ ਮੀਟਿੰਗਾਂ ਦੇ ਵਿੱਚ ਮਤਲਬ ਕਿ ਮਿਲਣ ਵਿੱਚ ਮਤਲਬ ਅੱਧਾ ਘੰਟਾ ਤੁਸੀਂ ਬਹਿ ਗਏ ਜੇ, ਤੇ ਬੰਦਾ ਕਿੰਨਾ ਕੁ ਚੰਗਾ ਬਣ ਜਾਊਗਾ, ਮਤਲਬ ਕਿੰਨਾ ਕੁ ਪਰਖ ਲਊਗਾ ਅਗਲੇ ਬੰਦੇ ਨੂੰ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਿਉਂਕਿ ਨਵੇਂ ਬੰਦੇ ਨੂੰ ਜਦੋਂ ਵੀ ਕੋਈ ਮਿਲਦਾ ਨਾ, ਤੇ ਹਰ ਕੋਈ ਬੰਦਾ ਆਪਣੀਆਂ ਚੰਗੀਆਂ ਚੰਗੀਆਂ ਚੀਜ਼ਾਂ ਸ਼ੋਅ ਕਰਦਾ ਵਾ ਕਿ ਸਾਡੇ ਵਿੱਚ ਆਹ ਵਾਲੀਆਂ ਆਹ ਵਾਲੀਆਂ ਖੂਬੀਆਂ ਆ।
ਸਹੀ ਗੱਲ ਹੈ ਭਾਜੀ।
ਲਵ ਮੈਰਿਜ ਵੀ ਡਿਸਐਡਵਾਂਟੇਜ ਆ ਨਾ। ਲਵ ਮੈਰਿਜ ਆਪਾਂ ਬਹੁਤ ਜ਼ਿਆਦਾ ਪਹਿਲੇ ਖੁੱਲ੍ਹ ਜਾਂਦੇ ਹਾਂ ਅਤੇ
ਨਹੀਂ।
ਹਾਂ,
ਬਾਅਦ 'ਚ ਜਦੋਂ ਉਨੀ ਆਪਾਂ ਖੁੱਲ੍ਹ ਨਹੀਂ ਪਾਰਟਨਰ ਨੂੰ ਦੇ ਪਾਉਂਦੇ ਅਤੇ ਫਿਰ ਘਰ ਦੇ ਵਿੱਚ ਮਸਲੇ ਹੋ ਜਾਂਦੇ ਕਈ।
ਲਵ ਮੈਰਿਜ ਵਿੱਚ ਵੀ ਇਦਾਂ ਹੁੰਦਾ ਨਾ, ਪਹਿਲੋਂ ਬੰਦਾ ਜਿੱਦਾਂ ਮੰਨ ਲਓ ਬਾਰ-ਬਾਰ ਮਿਲਦਾ ਵਾ ਹਨਾ, ਤੇ ਉਹ ਕੁੜੀ ਮੁੰਡਿਆਂ ਨੇ ਵੀ ਦੋਵਾਂ ਨੇ ਆਪਣੀਆਂ ਚੰਗੀਆਂ ਚੰਗੀਆਂ ਗੱਲਾਂ ਹੀ ਦੱਸੀਆਂ ਹੁੰਦੀਆਂ ਵਾ
ਹਾਂ ਹਾਂ,
ਹਾਂਜੀ ਹਾਂਜੀ।
ਵੀ ਮੈਂ ਇਦਾਂ ਕਰਦਾ ਵਾਂ, ਮੈਂ ਇਦਾਂ ਕਰਦਾ ਵਾਂ। ਤੇ ਉਹ ਵਿਆਹ ਤੋਂ ਬਾਅਦ ਜਦੋਂ ਫਿਰ ਉਹਦੀਆਂ ਮਾੜੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਵਾ, ਤੇ ਫਿਰ ਕੰਮ ਖਰਾਬ ਹੋ ਜਾਂਦਾ।
ਨਹੀਂ ਭਾਜੀ, ਮੇਰੇ ਵਿਆਹ ਨੂੰ ਨਾ ਮਤਲਬ ਅੱਠ ਸਾਲ ਹੋ ਗਏ ਆ ਤੇ ਅਸੀਂ ਮਤਲਬ ਵੀ ਇੱਕ ਦੂਜੇ ਨਾਲ ਮਤਲਬ ਹਜੇ ਤੱਕ ਵੀ ਮਤਲਬ ਉਹ ਰੱਖਿਆ ਵਾ, ਮਤਲਬ ਵੀ ਇੱਕ ਦੂਜੇ ਦੇ ਯਕੀਨ ਹੋਣਾ ਚਾਹੀਦਾ, ਭਰੋਸਾ ਹੋਣਾ ਚਾਹੀਦਾ ਵਾ।
ਹੂੰ
ਤੇ ਬਾਕੀ ਆਪਣੀ ਨਾਲ ਦੀ ਨੂੰ ਇੰਨੀ ਗੱਲ ਮੈਂ ਸਮਝਾਈ ਆ ਵੀ ਮਤਲਬ ਕਿਸੇ ਚੀਜ਼ ਦੀ ਮਤਲਬ ਤੈਨੂੰ ਲੋੜ ਆਵੇ ਤੂੰ ਆਪਣੇ ਪੇਕੇ ਘਰ ਜ਼ਿਆਦਾ ਗੱਲ ਨਹੀਂ ਕਰਨੀ, ਕਿਉਂਕਿ ਮਤਲਬ ਮੇਨ ਹੀ ਲੜਾਈ ਉੱਥੋਂ ਸਟਾਰਟ ਹੁੰਦੀ ਹੈ, ਜਿੱਦਾਂ ਮਾਵਾਂ ਜ਼ਿਆਦਾ ਆਪਣੀਆਂ ਕੁੜੀਆਂ ਨਾਲ ਗੱਲਾਂ ਕਰਦੀਆਂ ਵਾ, ਤੈਨੂੰ ਲੈ ਕੇ ਦਿੰਦਾ ਵਾ, ਜ਼ਿੰਮੇਵਾਰੀ ਮੇਰੀ ਆ, ਮਤਲਬ ਕੋਈ ਤੀਜਾ ਬੰਦਾ ਕਿਉਂ ਪੁੱਛੇ?
ਹੂੰ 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 ਹੂੰ।
ਮਤਲਬ ਵੀ ਐਵੇਂ ਵਿੱਚ ਮਤਲਬ ਵੀ ਜਾਣ ਕੇ ਮਤਲਬ ਲੱਤ ਜੀ ਫਸਾਈ ਜਾਣੀ, ਫਿਰ ਉਹ ਤੋਂ ਪਈ ਘਰ ਖਰਾਬ ਹੁੰਦੇ ਆ।
ਉਹ ਤੋਂ ਘਰ ਖਰਾਬ ਹੁੰਦਾ। ਇਹ ਗੱਲ ਵਾਕਿਆ ਬੜੀ ਘੈਂਟ। ਇਹਦੇ ਪਤਾ ਕੀ ਹੁੰਦਾ ਵਾ, ਜਿੱਦਾਂ ਮੰਨ ਲਾ ਹੁਣ ਕਿਉਂਕਿ ਜਿਹੜੇ ਸਹੁਰੇ ਆ ਨਾ, ਮਤਲਬ ਜਿੱਦਾਂ ਮੰਨ ਲਾ ਮੁੰਡੇ ਦੇ ਸਹੁਰੇ ਆ ਜਿਹੜੇ ਹਨਾ, ਉਹ ਕੁੜੀ ਦੇ ਸਹੁਰਿਆਂ ਦੇ ਘਰ ਨੂੰ ਨਾ ਕੁੜੀ ਦੀ ਅੱਖ ਨਾਲ ਵੇਖਦੇ ਆ।
ਹੂੰ ਹੂੰ। ਹਾਂਜੀ ਹਾਂਜੀ। ਹਾਂਜੀ।
ਜਿਹੜੀ ਜਿਹੜੀ ਸ਼ੀਸ਼ਾ ਕੁੜੀ ਵਿਖਾਊਗੀ ਵੀ ਉੱਥੇ ਇਦਾਂ ਹੁੰਦਾ ਵਾ, ਉੱਥੇ ਇਦਾਂ ਹੁੰਦਾ ਵਾ ਹਨਾ, ਉਹੋ ਚੀਜ਼ਾਂ ਉਹਨਾਂ ਨੇ ਨੋਟ ਕਰਨੀਆਂ ਵਾ ਹਨਾ।
ਹੂੰ। ਹਾਂਜੀ ਹਾਂਜੀ। ਹਾਂਜੀ
ਹੋ ਸਕਦਾ ਹੁਣ ਮੁੰਡੇ ਦੇ ਵਿੱਚ ਮ- ਆਪਸ ਵਿੱਚ ਕਈ ਵਾਰੀ ਚੰਗੀਆਂ ਗੱਲਾਂ ਵੀ ਤਾਂ ਹੁੰਦੀਆਂ ਹੀ ਆ ਹਨਾ, ਕਿੰਨੀਆਂ ਚੰਗੀਆਂ ਗੱਲਾਂ ਵੀ ਤਾਂ ਕਰਦੇ ਹੀ ਆ ਮੁੰਡੇ, ਪਰ ਉਹ ਚੀਜ਼ਾਂ ਨੋਟ ਨਹੀਂ ਕਰਦੀਆਂ।
ਹਾਂਜੀ। ਹਾਂਜੀ। ਸਹੀ ਗੱਲ ਆ।
ਕੁੜੀ ਨੇ ਮੰਨ ਲਿਆ ਇੱਕ ਗੱਲ ਕਹਿ ਤੀ, ਮੰਮੀ ਉੱਥੇ ਨਾ ਫਲਾਣੀ ਜਗ੍ਹਾ ਗਏ ਸੀਗੇ, ਉੱਥੇ ਤੇ ਇਹਨਾਂ ਨੇ ਇਦਾਂ ਕੀਤਾ ਹਨਾ, ਬੜੇ ਬੁਰੇ ਲੱਗਣ ਡੇ ਸੀਗੇ ਹਨਾ।
ਹੂੰ ਹੂੰ।
ਤੇ ਜਿਹੜੇ ਸਹੁਰੇ ਆ ਮੁੰਡੇ ਦੇ, ਉਹਨਾਂ ਦੇ ਦਿਮਾਗ 'ਚ ਬਹਿ ਗਿਆ ਵੀ ਯਾਰ ਸਾਡਾ ਜਵਾਈ ਤੇ ਚੰਗਾ ਹੀ ਨਹੀਂ ਆ ਹਨਾ।
ਬਸ ਬਸ।
ਉਹਨੇ ਭਾਵੇਂ ਛੱਤੀ ਸੌ ਗੱਲਾਂ ਕੀਤੀਆਂ ਹੁਣ, ਉਹਦੀ ਸੇਵਾ ਕਰਦਾ ਰਿਹਾ ਹੋਏ, ਉਹਦੀਆਂ ਲੱਤਾਂ ਘੁੱਟਦਾ ਰਿਹਾ ਹੋਏ।
ਹੂੰ
ਹਾਂ, ਤੇ ਇਹ ਗੱਲ ਆ ਵੀ ਮੰਨ ਲਓ ਆਪਣੇ ਪਾਰਟਨਰ ਦੀ ਇੱਜ਼ਤ ਜਿਹੜੀ ਆ ਨਾ, ਉਹ ਆਪਣੇ ਹੱਥ ਹੁੰਦੀ ਆ। ਬੰਦੇ ਨੂੰ ਤਾਂ ਸੋਚਣਾ ਚਾਹੀਦਾ ਵੀ ਯਾਰ ਜੇ ਮੈਂ ਆਪਣੇ ਪਾਰਟਨਰ ਦੀ ਬੇਇੱਜ਼ਤੀ ਕਰੂੰਗਾ, ਉਹਦੇ ਵਿੱਚ ਮੇਰੀ ਵੀ ਨਾਲ ਹੀ ਬੇਇੱਜ਼ਤੀ ਆ।
ਹੂੰ। ਸਹੀ ਗੱਲ ਆ ਭਾਜੀ।
ਇਹ ਤਾਂ ਹੈ ਜੀ।
ਸਹੁਰਿਆਂ ਦੀ ਗੱਲ ਜਿਹੜੀ ਪੇਕੇ ਨਹੀਂ ਦੱਸਣੀ ਚਾਹੀਦੀ ਮਤਲਬ ਹਨਾ।
ਜਦੋਂ ਮਤਲਬ ਕੁੜੀ ਆਪਣੀ ਮਾਤਾ ਨੂੰ ਦੱਸਦੀ ਹੈ ਨਾ ਵੀ ਮੇਰੇ ਘਰ ਵਾਲੇ ਨੇ ਅੱਜ ਆਹ ਕੰਮ ਕੀਤਾ ਸੀ, ਆਹ ਕੰਮ ਕੀਤਾ, ਉਹ ਮੈਂ ਇਹ ਮੇਰੀ ਸੋਚਣੀ ਇਹ ਆ ਵੀ ਭਾਈ ਉਹ ਉਹਦੇ ਆਪਣੇ ਨੰਬਰ ਡਾਊਨ ਹੁੰਦੇ ਆ, ਹਨਾ।
ਹਾਂ, ਆਪਣੇ ਡਾਊਨ ਹੁੰਦੇ ਆ।
ਵੀ ਮਤਲਬ ਉਹ ਦੱਸੂ ਕਿ ਮੇਰੇ ਘਰ ਵਾਲੇ ਨੇ ਕੀਤਾ ਸੀਗਾ, ਫਿਰ ਉਹ ਮਤਲਬ ਕਹਿੰਦੇ ਵੀ ਮਤਲਬ ਚੂਸ ਵੀ ਜਾਂ ਤੂੰ ਕੀਤਾ ਸੀਗਾ ਜਾਂ ਮਤਲਬ ਇਹ ਵੀ ਗੱਲ ਹੋ ਸਕਦੀ ਹੈ ਮਤਲਬ ਹਨਾ।
ਹਾਂ
ਤੇ ਮਤਲਬ
ਤੇਰੀ ਅੰਗਰੇਜ਼ੀ,
ਚੂਜ਼। ਹਾਂ ਹਾਂ।
ਹਾਂਜੀ ਹਾਂਜੀ ਜੀ ਅੰਗਰੇਜ਼ੀ
ਇਹ ਲੱਭਿਆ ਵੀ ਤੂੰ
ਤੇਰੀ ਅੰਗਰੇਜ਼ੀ,
ਤੇ ਮਤਲਬ
ਹੀ।
ਤੈਨੂੰ ਮੈਂ ਕੁਛ ਨਹੀਂ ਕਹਿਣਾ, ਤੇਰੇ
ਆਹੋ ਠੀਕ ਆ।
ਉਹ ਮਤਲਬ ਇਹ ਗੱਲਾਂ ਹੋ ਜਾਂਦੀਆਂ ਵਾ ਫਿਰ।
ਮਾਸਟਰ ਨੂੰ ਗਲੀ ਥੱਲੇ ਦੇਣਾ ਮੈਂ।
ਨਹੀਂ, ਇਹ ਤਾਂ ਲਵ ਮੈਰਿਜ ਦੀ ਗੱਲ ਹੋ ਗਈ ਨਾ ਵੀ ਚੂਜ਼
ਹਾਂਜੀ ਹਾਂਜੀ।
ਇਹ ਤੇ ਲਵ
ਵੀ ਤੂੰ ਕਹਿਤਾ।
ਨਹੀਂ, ਅਰੇਂਜ ਦੇ ਵਿੱਚ ਵੀ ਜਿੱਦਾਂ ਤੁਸੀਂ
ਮੈਰਿਜ ਦੀ ਵੀ।
ਅਰੇਂਜ ਵਿੱਚ ਹੀ ਸੇਮ ਹੀ ਆ।
ਕਹਿਣ ਡੇ ਨਾ, ਮਤਲਬ ਉਹ ਵੀ ਗੱਲ ਸਹੀ ਆ।
ਪਰ ਅੱਜ ਕੱਲ੍ਹ ਅਰੇਂਜ ਵੀ ਤੇ ਮੰਨ ਲਾ ਕਿ ਜਦੋਂ ਦੋਵੇਂ ਜਾਣੇ ਇੱਕ ਦੂਜੇ ਨਾਲ ਸਹਿਮਤ ਹੋਣ, ਪਹਿਲਾਂ ਗੱਲ ਗੁੱਲ ਕਰਾਉਂਦੇ ਆ, ਪੁੱਛਦੇ ਆ ਪੂਰਾ ਡਿਸੀਜਨ ਹਨਾ।
ਹਾਂਜੀ ਹਾਂਜੀ, ਸਹੀ ਗੱਲ ਹੈ।
ਧੱਕਾ ਤੇ ਅੱਜ ਕੱਲ੍ਹ ਕੋਈ ਵੀ ਨਹੀਂ ਕਰਦਾ ਵੀ ਤੂੰ ਇੱਥੇ ਹੀ ਵਿਆਹ ਕਰਾਉਣਾ ਵਾ।
ਹੂੰ।
ਜੇ ਪਸੰਦ ਆ ਤੇ ਕਰਦੇ ਇੱਕ ਦੂਜੇ ਨੂੰ ਹਨਾ।
ਹੂੰ ਤੇ ਇਹ ਹਿਸਾਬ ਆ। ਹਾਂ, ਇਹ ਤਾਂ ਲਵ ਮੈਰਿਜ ਦੀ ਗੱਲ ਹੋ ਗਈ ਨਾ ਵੀ ਚੂਜ਼ ਤੂੰ ਕੀਤਾ ਸੀਗਾ।
ਹਾਂਜੀ ਹਾਂਜੀ ਹਾਂਜੀ
ਜਿਹੜੀ ਅਰੇਂਜ ਮੈਰਿਜ ਆ, ਉਹਦੇ ਵਿੱਚ ਵੀ ਤਾਂ ਅੱਜ ਕੱਲ੍ਹ ਵੈਸੇ ਤੇ ਮਤਲਬ ਜ਼ਬਰਦਸਤੀ ਤੇ ਕੋਈ ਵੀ ਨਹੀਂ ਕਰਦਾ। ਪਹਿਲਾਂ ਪੁੱਛਦੇ ਹੀ ਆ ਕੁੜੀ ਮੁੰਡੇ ਨੂੰ ਕਿ ਤੈਨੂੰ ਪਸੰਦ ਆ, ਤੈਨੂੰ ਪਸੰਦ ਆ।
ਹਾਂਜੀ ਹਾਂਜੀ।
ਤੇ ਜਦੋਂ ਹੋ ਗਿਆ ਇੱਕ ਵਾਰੀ, ਤੇ ਉਦੋਂ ਬਾਅਦ ਚ ਨਾ ਬੰਦਾ ਫਿਰ ਨਿੰਦ ਪਸੰਦ ਜ਼ਿਆਦਾ ਕਰੇ।
ਸਹੀ ਗੱਲ ਭਾਈ।
ਜਿਹੜੀ ਆਪਾਂ ਪਹਿਲਾਂ ਆਫ ਕੈਮਰਾ ਵੀ ਗੱਲ ਕਰਨ ਡੇ ਸੀ ਵੀ ਜਦੋਂ ਰਿਸ਼ਤਾ ਕਰਨਾ ਵਾ ਨਾ, ਤੇ ਉਦੋਂ ਕਹਿੰਦੇ ਹੁੰਦੇ ਆ ਕਿ ਅੱਖਾਂ ਖੋਲ੍ਹ ਕੇ ਰੱਖੋ ਪੂਰੀਆਂ, ਚੰਗੀ
ਹੂੰ ਹੂੰ
ਹੂੰ।
ਤਰ੍ਹਾਂ ਜਾਂਚ ਪੜਤਾਲ ਕਰ ਲਓ।
ਕਰ ਲਓ।
ਤੇ ਜਦੋਂ ਇੱਕ ਵਾਰ ਰਿਸ਼ਤਾ ਹੋ ਗਿਆ ਵਾ, ਫਿਰ ਅੱਖਾਂ ਥੋੜ੍ਹੀਆਂ ਜਿਹੀਆਂ ਅੱਧੀਆਂ ਖੋਲ੍ਹ ਲਓ, ਅੱਧੀਆਂ ਬੰਦ ਕਰ ਲਓ, ਹੈਨਾ
ਹੂੰ
ਹਾਂ, ਇਹ ਤੇ ਹੈ।
ਫੇਰ ਉਹਦੀਆਂ
ਹੈਨਾ ਫਿਰ ਮਤਲਬ ਕਿ ਫਿਰ ਉਹ 'ਚ ਨੁਕਸ ਨਾ ਲੱਭੋ
ਹੂੰ
ਕਮੀਆਂ ਨਾ ਕੱਢੋ ਵੀ ਕਮੀ
ਪਾਰਟਨਰ ਵਿੱਚ। ਹਾਂ,
ਹੂੰ।
ਆ ਆ ਤੇ ਉਹ
ਪਰ ਕੁੜੀ ਵਾਲੇ ਵੀ ਨਹੀਂ ਨਾ ਅੱਜ ਕੱਲ੍ਹ ਸੋਚਦੇ, ਭਾਵੇਂ ਕਹਿ ਦਈਏ ਵੀ ਮੁੰਡਾ ਨਹੀਂ ਖਾਂਦਾ ਪੀਂਦਾ ਜੇ ਉਹ ਲਟਰਨ ਪਟਰਨ, ਪਰ ਉਹ ਹੋਰ ਕੁਝ ਬੜਾ ਕੁਝ ਵੇਖਦੇ, ਮੁੰਡੇ ਤੋਂ ਇਲਾਵਾ ਬੜਾ ਕੁਝ ਵੇਖਦੇ ਆ।
ਸਹੀ ਗੱਲ ਭਾਈ।
ਵੀ ਜਿੱਦਾਂ ਤੁਹਾਡਾ
ਕਿੱਦਾਂ ਮਤਲਬ?
ਉਹੀ ਘਰ ਬਾਰ ਸਾਰਾ ਕੁਝ।
ਤੁਹਾਡਾ ਮਤਲਬ ਕਿ ਘਰ ਮਾਡਰਨ ਹੋਣਾ ਚਾਹੀਦਾ ਆ,
ਹੂੰ
ਮੁੰਡਾ ਕਿੰਨੀ ਕਮਾਈ ਕਰਦਾ।
ਤੁਹਾਡਾ ਤੁਹਾਡੀ ਫੈਮਿਲੀ ਦਾ ਲਾਈ
ਨਹੀਂ, ਉਹ ਤੇ ਗੱਲ ਮੈਂ ਕਹਿਣੀ ਡਿਆ, ਰਿਸ਼ਤੇ ਤਾਂ ਹੀ ਲੇਟ ਹੁੰਦੇ ਆ।
ਵੀ ਫੈਮਿਲੀ ਦਾ ਲਾਈਫ ਸਟਾਈਲ ਕਿੱਦਾਂ ਦਾ ਵਾ ਤੁਹਾਡਾ, ਇਹ ਚੀਜ਼ਾਂ ਬਹੁਤ ਜ਼ਿਆਦਾ ਨੋਟ ਡਾਊਨ ਹੁੰਦੀਆਂ।
ਹਾਂ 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 ਹਾਂ।
ਕਿਉਂਕਿ ਇੱਕ ਵਾਰੀ ਮੈਨੂੰ ਯਾਦ ਹੈ, ਸਾਨੂੰ ਇੱਕ ਵਾਰੀ ਫੋਨ ਆਇਆ ਸੀ ਅਤੇ ਇੱਦਾਂ ਮਤਲਬ ਲੇਡੀ ਨੇ ਗੱਲ ਗੁੱਲ ਕੀਤੀ ਵੇਖ ਕੇ, ਕਿਸੇ ਨੇ ਨੰਬਰ ਦਿੱਤਾ ਸੀ
ਹੂੰ
ਹੂੰ
ਸਾਡਾ, ਅਤੇ ਉਹ ਲੇਡੀ ਨੇ ਫਸਟਲੀ ਆਪਾਂ ਸਪੀਕਰ ਔਨ ਕੀਤਾ ਅਤੇ ਉਹਨੇ ਪਹਿਲੇ ਪੁੱਛਿਆ ਕਿ ਤੁਹਾਡਾ ਘਰ ਬਾਰ ਕਿਹੜੀ ਲੋਕੇਸ਼ਨ 'ਤੇ ਆ, ਤੁਹਾਡੇ ਘਰ 'ਚ ਟਾਈਲਾਂ ਵਗੈਰਾ ਲੱਗੀਆਂ ਨੇ, ਇਹ ਮਤਲਬ ਰਿਐਲਿਟੀ ਦੇ ਵਰਡ ਤੁਹਾਨੂੰ
ਹੂੰ ਹੂੰ
ਹੂੰ ਹੂੰ
ਦੱਸਣ ਡਿਆ।
ਹੂੰ
ਅਤੇ ਉੱਧਰ ਨਾ ਬੜਾ ਮਹਿਸੂਸ ਜਿਹਾ ਹੋਇਆ ਵੀ ਯਾਰ ਮਤਲਬ ਪਹਿਲੇ ਲੋਕਾਂ ਘਰ ਗੋਹੇ ਵੀ ਤਾਂ ਫੇਰਦੇ ਸੀ, ਕਈ ਲੋਕਾਂ ਕੋਲ ਘਰ ਨਹੀਂ ਗੋਹਾ, ਮਤਲਬ ਜਦੋਂ ਮੇਰੇ ਫਾਦਰ ਦਾ ਵਿਆਹ ਹੋਇਆ ਤਾਂ ਮੇਰੇ ਮੰਮੀ ਗੋਹਾ ਫੇਰਦੇ ਰਹੇ ਅਤੇ ਪਿੱਛੋਂ ਮੇਰੇ ਮੰਮੀ ਹੁਣੀ ਬੜੇ ਅਮੀਰ ਸੀਗੇ।
ਹੂੰ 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 ਹੂੰ
ਪਰ ਜੇ ਉਦੋਂ ਇਸ ਸਮੇਂ ਇਹ ਚੀਜ਼ਾਂ ਵੇਖਦੇ ਹੁੰਦੇ ਲੋਕੀ ਤਾਂ ਫਿਰ ਤਾਂ ਲੋਕਾਂ ਦੀ ਸ਼ਾਦੀਆਂ ਹੀ ਨਹੀਂ ਹੋਣੀਆਂ।
ਹੂੰ
ਹੂੰ।
ਸਮਝਦੇ ਗੱਲ? ਮਤਲਬ ਇਹ ਚੀਜ਼ਾਂ ਬੜੀਆਂ ਕਾਊਂਟ ਹੁੰਦੀਆਂ ਵਾ।
ਫਿਰ ਫੈਮਲੀਆਂ ਵੀ ਵੇਂਦੇ ਨਾ ਵੀ ਵੱਡੀ ਫੈਮਿਲੀ ਤੇ ਨਹੀਂ, ਛੋਟੀ ਫੈਮਿਲੀ ਹੋਣੀ ਚਾਹੀਦੀ।
ਨਹੀਂ ਤੇ ਨਹੀਂ ਤੇ ਨਹੀਂ ਤੇ ਕਿਹਦਾ ਕਿਹਦਾ
ਆਹੋ, ਅੱਜ ਕੱਲ੍ਹ ਇਹ ਵੀ ਬੜਾ ਕਹਿੰਦੇ ਕੁੜੀ ਵਾਲੇ।
ਕਿ ਫੈਮਿਲੀ ਵੱਡੀ ਨਾ
ਨਹੀਂ ਤੇ ਕਿਹਦਾ ਆ ਇੰਨੀ,
ਆਹੋ,
ਹੋਵੇ ਹਨਾ,
ਹਾਂ, ਵੀ ਕਿਤੇ ਇਹ ਤੇ ਨਹੀਂ ਆ ਵੀ
ਦੋ ਹੀ ਭਰਾ ਹੋਣ ਜਾਂ
ਛੋਟੀ।
ਇਹ ਤਿੰਨ ਚਾਰ ਭਰਾ
ਹਾਂਜੀ,
ਦੋ ਹੀ ਭੈਣਾਂ ਹੋਣ।
ਹੋਣ।
ਹਾਂ,
ਨਹੀਂ ਤੇ ਇੰਨੀ ਕੁ ਉਮਰ ਦੇ ਵਿੱਚ ਕਿਹਦਾ ਦਿਲ ਨਹੀਂ ਲੱਗਦਾ ਵੀ ਕਰਦਾ ਵੀ ਮੇਰੇ ਪਿੱਛੇ ਵੀ ਗਾਣ ਲੱਗੇ ਤੇਰੀ ਮੇਰੀ ਲੱਗੇ ਟਿੱਚ ਬਟਨਾਂ ਵਾਲੀ ਜੋੜੀ।
ਆਹ
ਇਹ ਚੀਜ਼ਾਂ ਬੜੀਆਂ ਮਤਲਬ ਮੈਨੂੰ ਲੱਗਦਾ ਵੀ ਹੋਣੀਆਂ ਚਾਹੀਦੀਆਂ। ਬਾਕੀ ਇਹ ਆ ਵੀ ਹਰ ਬੰਦਾ ਸੋਚਦਾ ਹੀ ਆ ਵੀ ਜਿੱਦਾਂ ਮਰਜ਼ੀ, ਕੋਈ ਗੱਲ
ਹੂੰ ਹੂੰ। ਤੇ ਸਾਡੇ ਵਿੱਚ ਉੱਦਾਂ ਹੁਣ ਜਿੰਨੇ ਬੰਦੇ ਆਪਾਂ ਬੈਠੇ ਆ, ਇਹਨਾਂ ਵਿੱਚੋਂ ਇਹੋ ਇਕੱਲਾ ਅਨਮੈਰਿਡ ਆ, ਹਨਾ।
ਹੂੰ।
ਤੇ ਉੱਦਾਂ ਜਿੱਦਾਂ ਮੰਨ ਲਾ ਹੁਣ ਕਿੱਦਾਂ ਦਾ ਫੀਲ ਹੁੰਦਾ ਤੈਨੂੰ?
ਨਹੀਂ, ਬੜਾ ਖੁੱਲਾ ਖੁੱਲਾ ਫੀਲ ਹੁੰਦਾ ਲੈ
ਕਿਉਂਕਿ ਕਈ ਘਰ ਵਾਲੀਆਂ ਦੀਆਂ
ਹਲਕਾ ਹਲਕਾ,
ਆਹ
ਬਣ ਚੁੱਕੀਆਂ ਤੇ ਬਣਦੀਆਂ।
ਕਿਉਂਕਿ ਮੈਨੂੰ ਸੀਰੀਅਸਲੀ ਮੈਨੂੰ ਇੰਨਾ ਸਾਲ ਹੋ ਗਿਆ ਕੰਮ ਕਰਦੇ ਨੂੰ, ਤੁਸੀਂ ਯਕੀਨ ਮੰਨਿਓ ਮੈਨੂੰ ਹੁਣ ਫੀਲਿੰਗ ਹੀ ਨਹੀਂ ਆਉਂਦੀ ਮੈਂ ਕੁਆਰਾ ਹਾਂ, ਮਤਲਬ ਆਉਂਦੀ ਨਹੀਂ ਭਾਜੀ।
ਫੀਲਿੰਗ ਹੀ ਮਰ ਗਈ ਆ ਤੇਰੀ।
ਕੱਲ ਵੀ ਮੈਂ ਘਰ ਗੱਲ ਕਰਨ ਡਿਆ ਤੇ ਮੰਮੀ ਕਹਿੰਦੇ ਹੁਣ ਸੋਚ ਲੈ। ਮੈਂ ਕਿਹਾ ਮੰਮੀ ਮੈਂ ਦਸ ਵਜੇ ਤੋਂ ਲਾ ਕੇ ਛੇ ਵਜੇ ਤੱਕ ਵਿਆਹਿਆ ਹੀ ਆ, ਤੇ ਮੈਂ ਕਿਹਾ ਮੈਨੂੰ ਨਹੀਂ
ਆਹੋ ਉਹੀ ਆ,
ਆਹ
ਇਦਾਂ ਦਾ ਫੀਲ ਫੂਲ ਆਉਂਦਾ ਹਨਾ।
ਫੀਲਿੰਗ ਤੇ ਮਰ ਗਈ ਆ।
ਤੇ ਬਾਕੀ ਹਲੇ ਤੇ ਹਲਕਾ ਹਲਕਾ ਫੀਲ ਹੋ ਰਿਹਾ।
ਨਹੀਂ, ਫਿਰ ਵੀ ਉੱਦਾਂ ਆਹ ਜਿਹੜਾ ਸਾਲ ਆ ਨਾ, ਇਹ ਮੁੱਕਣ ਤੋਂ ਪਹਿਲਾਂ ਪਹਿਲਾਂ ਆਪਾਂ ਕਰ ਦਈਏ ਹਨਾ ਕੰਮ।
ਤੇਰਾ ਵਿਆਹ ਕਰਦੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਹਨਾ,
ਕਰਦਾ ਵੀ ਸਾਰੀ ਆਡੀਅੰਸ ਨੂੰ ਕਿਹਾ ਜਾਂਦਾ ਹੈ ਵੀ ਚੰਗੀ ਤੇ ਵਧੀਆ ਕੁੜੀ ਕੋਈ ਹੋਏ ਤੇ ਤੁਸੀਂ ਭਾਜੀ ਨੂੰ ਡਾਇਰੈਕਟ ਮੈਸੇਜ ਕਰੋ, ਆਪਾਂ ਉੱਤੇ ਅੰਗੂਠਾ ਲਾ ਦੇਣਾ।
ਆਹੋ।
ਇਹਦੀ ਦੋ ਹਜ਼ਾਰ ਛੱਬੀ ਚ ਜੋੜੀ ਬਣਾਉਣੀ ਆ।
ਬਣ ਗਈ ਸਮਝੋ। ਮੈਂ ਆਪ ਬੜਾ ਕਾਹਲਾ ਪਿਆ ਹੁਣ ਵੀ ਮਤਲਬ ਜਿੱਥੇ ਜਾਈਏ ਨਾ ਮੈਨੂੰ ਪਹਿਲਾ ਕੁਐਸਚਨ ਇਹੀ ਪੁੱਟ ਹੁੰਦਾ ਕਿਤੇ, ਹੋ ਬਣੀ ਗੱਲ ਕੋਈ? ਮੈਂ ਕਿਹਾ ਨਹੀਂ ਨਹੀਂ ਹਲੇ। ਉਹ ਯਾਰ ਕਿਉਂ ਨਹੀਂ ਬਣਦੀ ਤੇਰੀ, ਕਰਾ ਲੈ।
ਤੇ ਜਦੋਂ ਅਸੀਂ ਕਿਤੇ ਜਾਈਏ ਤਾਂ ਸਾਨੂੰ ਇਹ ਪੁੱਛਦਾ, ਜਿੱਦਾਂ ਕੋਈ ਰਸਤੇ 'ਚ ਸਬਸਕ੍ਰਾਈਬਰ ਮਿਲਦੇ ਜਿਹੜੇ, ਜੀਤੇ ਭਾਈ ਦੀ ਅਸਲੀ ਘਰ ਵਾਲੀ ਕਿਹੜੀ ਆ, ਉਹਨਾਂ ਨਾਲ ਮਿਲਾਓ।
ਹਾਂਜੀ, ਕੋਈ ਗੱਲ ਨਹੀਂ, ਆਪਾਂ ਕਰ ਦੇਣੀ ਹੈ ਰਿਵੀਲ ਬਸ ਛੇਤੀ।
ਮੈਂ ਉਹਨਾਂ ਨਾਲ ਬੁਲਾ ਬਾਅਦ 'ਚ ਬੁਲਾਵਾਂਗੇ ਕਿਤੇ ਫਿਊਚਰ 'ਚ। ਹਾਂ।
ਤੇ ਬਾਕੀ ਇਹ ਆ ਵੀ ਮਤਲਬ ਦੋਵਾਂ ਧਿਰਾਂ ਨੂੰ ਮੈਂ ਤੇ ਇਹ ਮੰਨਦਾ ਵਾਂ ਵੀ ਮੇਰਾ ਵਿਅਕਤੀਗਤ ਪੁਆਇੰਟ ਆ ਵੀ ਦੋਵਾਂ ਧਿਰਾਂ ਨੂੰ ਸੋਚਣਾ ਚਾਹੀਦਾ ਵਾ ਬਈ ਜੇ ਮੁੰਡਾ ਅੱਛਾ ਵਾ, ਭਾਵੇਂ ਤਨਖਾਹ ਘੱਟ ਵਾ, ਪੈਸੇ ਘੱਟ ਵਾ, ਪਰ ਬੰਦਾ ਅੱਛਾ ਹੋਣਾ ਚਾਹੀਦਾ।
ਹੂੰ। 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 ਹੂੰ।
ਜਿਹੜਾ ਬੰਦਾ ਮੇਰੇ ਡੈਡੀ ਕਹਿੰਦੇ ਵੀ ਅੱਜ ਦੀ ਡੇਟ 'ਚ ਨਸ਼ਾ ਨਹੀਂ ਨਾ ਕਰਦਾ,
ਹੂੰ।
ਬਸ ਬਸ।
ਠੀਕ ਆ, ਤੇ ਜਿਹਦੀ ਕੋਈ ਮਤਲਬ ਮਾੜੀ ਸੁਸਾਇਟੀ ਨਹੀਂ ਹੈਗੀ, ਉਹ ਬੰਦਾ ਚਾਰ ਸੌ ਵਿੱਚ ਵੀ ਆਪਣੀ ਫੈਮਿਲੀ ਨੂੰ ਵੀ ਖਵਾਏਗਾ ਤੇ ਜੋੜੇਗਾ ਵੀ। ਬਸ ਇਹ ਆ ਜਿਹੜਾ ਉਹਦਾ ਨਾਲ ਵਾਲਾ ਪਾਰਟਨਰ ਆ ਉਹ ਅੱਛਾ ਹੋਣਾ ਚਾਹੀਦਾ, ਜੋੜਨ ਵਾਲਾ ਹੋਣਾ ਚਾਹੀਦਾ।
ਇਹੋ ਗੱਲ ਕੁੜੀਆਂ ਦੇ ਵੀ ਢੁੱਕਦੀ ਆ, ਹਨਾ, ਕਿ ਪਾਰਟਨਰ ਵਧੀਆ ਹੋਣਾ ਚਾਹੀਦਾ ਵਾ।
ਹਾਂ, ਇਹ ਚੀਜ਼ ਆ।
ਜਿੱਦਾਂ ਆਪਾਂ ਕਹਿ ਦਿੰਦੇ ਕਿ ਕੁੜੀ ਪੜ੍ਹੀ ਲਿਖੀ ਹੋਣੀ ਚਾਹੀਦੀ ਆ, ਕੁੜੀ ਇੱਦਾਂ ਹੋਣੀ ਚਾਹੀਦੀ ਆ।
ਹਾਂਜੀ
ਅੱਜ ਕੱਲ੍ਹ ਕੁੜੀਆਂ ਦੀ ਵੀ ਲੋਕੀ ਨੌਕਰੀ ਲੱਭਦੇ ਆ ਕਿ ਕੁੜੀ ਨੌਕਰੀ 'ਤੇ ਲੱਗੀ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ। ਹੂੰ ਹੂੰ
ਹੂੰ।
ਮੈਂ ਕਹਿੰਦਾ ਕੁੜੀ ਭਾਵੇਂ ਪੜ੍ਹੀ ਲਿਖੀ ਭਾਵੇਂ ਘੱਟ ਹੋਵੇ, ਪਰ ਨੇਚਰ ਵਾਈਜ਼ ਵਧੀਆ ਹੋਵੇ ਅਤੇ ਕਰੈਕਟਰ ਵਾਈਜ਼ ਵਧੀਆ ਹੋਵੇ, ਹੈ ਨਾ।
ਬਿਲਕੁਲ ਬਿਲਕੁਲ।
ਇਹ ਨਾ ਹੋਵੇ ਕਿ ਬੰਦਾ ਡਿਊਟੀ 'ਤੇ ਗਿਆ ਵਾ, ਮਗਰੋਂ ਉਹਨੂੰ ਘਰ ਵਾਲੀ ਦੀ ਟੈਨਸ਼ਨ ਪਈ ਆ ਕਿ ਪਤਾ ਨਹੀਂ ਘਰੇ ਆ ਕਿ ਕਿਤੇ ਹੋਰ ਗਈ ਆ।
ਹੂੰ
ਕਿਉਂਕਿ ਇਹ ਵੀ ਆਪਾਂ ਦੇਖਦੇ ਹਾਂ ਆਪਣੇ ਸਮਾਜ ਵਿੱਚ, ਆਸ-ਪਾਸ ਦੇਖਦੇ ਹੀ ਹਾਂ, ਇੱਦਾਂ ਦੇ ਕੇਸ ਬਹੁਤ ਆ,
ਆ ਨਿਊਜ਼ ਵਿੱਚ ਆਉਂਦਾ ਆ ਆਸ ਪਾਸ ਹੂੰ।
ਬਿਲਕੁਲ ਬਿਲਕੁਲ
ਹੈ ਨਾ। ਅਤੇ ਬੰਦੇ ਦੋਵਾਂ ਨੂੰ ਇੱਕ ਦੂਜੇ 'ਤੇ ਭਰੋਸਾ ਹੋਵੇ, ਮਤਲਬ ਅੱਖਾਂ ਮੀਟ ਕੇ ਜੇ ਛੱਡਤੀ ਆ ਤਾਂ ਛੱਡਤੀ ਆ। ਜੇ ਉਹਨੇ ਬੰਦਾ ਛੱਡਤਾ ਅੱਖਾਂ ਮੀਟ ਕੇ, ਅਤੇ ਉਹਨੂੰ ਵੀ ਬੰਦੇ 'ਤੇ ਪੂਰਾ ਭਰੋਸਾ ਹੋਵੇ ਵੀ ਬੰਦਾ ਮੇਰਾ ਸਹੀ ਸਲਾਮਤ ਹੀ ਸ਼ਾਮਾਂ ਨੂੰ ਘਰ ਆਊਗਾ।
ਬਿਲਕੁਲ।
ਅਤੇ ਸਭ ਤੋਂ ਵੱਡੀ ਗੱਲ ਜਿਹੜਾ ਅੱਜ ਕੱਲ੍ਹ ਚੱਲਦੇ ਫੋਨ, ਹੈ ਨਾ, ਫੋਨ ਮੇਰੇ ਹਿਸਾਬ ਨਾਲ ਨਾ ਦੋਵਾਂ ਦੇ ਫੋਨ ਟਰਾਂਸਪੇਰੈਂਟ ਹੋਣੇ ਚਾਹੀਦੇ ਆ, ਹੈ ਨਾ। ਕਈਆਂ ਦੇ ਤਾਂ ਮੈਂ ਇੱਦਾਂ ਦੇ ਇੱਕ ਸੀਨ ਵੇਖਿਆ ਵੀ ਇੱਕ ਦੂਜੇ ਦੇ ਪਾਸਵਰਡ ਹੀ ਨਹੀਂ ਪਤਾ ਫੋਨਾਂ ਦੇ। ਉਹ ਬੰਦੇ ਜਿਹੜੇ ਆਪਣੇ ਘਰ ਵਾਲੀ ਨੂੰ ਫੋਨ ਹੀ ਨਹੀਂ ਦਿੰਦੇ,
ਹਾਂ, ਇਹ ਚੀਜ਼ ਇਹ ਚੀਜ਼ ਇਹ ਚੀਜ਼ ਬਹੁਤ ਕੰਮ
ਹੂੰ।
ਹੈ ਨਾ।
ਕਰਦੀ।
ਦੋਵਾਂ ਦੇ ਫੋਨ ਟਰਾਂਸਪੇਰੈਂਟ ਹੋਣੇ ਚਾਹੀਦੇ ਆ ਵੀ ਜਿਹਦਾ ਮਰਜ਼ੀ ਫੋਨ ਜੋ ਮਰਜ਼ੀ ਕਰ ਲਓ, ਬੰਦੇ ਨੂੰ ਟੈਨਸ਼ਨ ਨਾ ਹੋਵੇ ਵੀ ਯਾਰ।
ਨਹੀਂ, ਵਾਈਫ ਵਰਕਿੰਗ ਹੋਣੀ ਚਾਹੀਦੀ ਆ ਕਿ ਮਤਲਬ ਅਨਵਰਕਿੰਗ? ਤੁਹਾਡਾ ਕੀ ਪੁਆਇੰਟ ਆਫ View ਇੱਥੇ?
ਯਾਰ ਮੇਰੇ ਹਿਸਾਬ ਨਾਲ ਉਹੀ ਗੱਲ ਆ, ਜੇ ਮੰਨ ਲਓ ਕਿ ਵਾਈਫ ਚੰਗੀ ਆ ਨਾ, ਹੈ ਨਾ, ਜੇ ਆਪਾਂ ਪੜ੍ਹੀ ਲਿਖੀ ਦੀ ਵੀ ਗੱਲ ਕਰੀਏ, ਜ਼ਰੂਰੀ ਨਹੀਂ ਆ ਕਿ ਪੜ੍ਹੀ ਲਿਖੀ ਵਾਈਫ ਨੇ ਹੀ ਪੈਸੇ ਕਮਾਉਣੇ ਆ, ਹੈ ਨਾ।
ਮੈਂ ਹਾਂ ਹਾਂਜੀ। ਹੂੰ
ਮੇਰੇ ਮੈਂ ਕਈ ਇੱਦਾਂ ਦੇ ਕੇਸ ਵੇਖਿਆ ਜਿਹੜੀਆਂ ਵਾਈਫ ਮਤਲਬ ਪੜ੍ਹੀਆਂ ਵੀ ਨਹੀਂ ਆ, ਹੈ ਨਾ, ਪਰ ਹੋਰ ਕਿਸੇ ਕੰਮ ਵਿੱਚ ਉਹ ਬਿਜ਼ਨਸ ਮੰਨ ਲਓ ਕਰਨ ਡੀਆਂ ਵਾ ਜਾਂ ਕੁਛ ਨਾ ਕੁਛ ਆਪਣੇ ਹਸਬੈਂਡ ਦੇ ਨਾਲ ਕਰਾਉਣ ਡਈਆਂ ਵਾ ਕੰਮ।
ਹੂੰ ਹੂੰ
ਤੇ ਜਿੰਨੇ ਯਾਰ ਮਿਹਨਤ, ਜਿਹੜੀ ਮਿਹਨਤੀ ਆ ਨਾ ਲੇਡੀ, ਉਹਨੇ ਕੁਛ ਨਾ ਕੁਛ ਕਰ ਹੀ ਲੈਣਾ ਵਾ।
ਘਰ 'ਚ ਬਹਿ ਕੇ ਵੀ ਜਿੱਦਾਂ ਸਟਿਚਿੰਗ ਕਰ ਸਕਦੀ ਆ
ਹੂੰ।
ਉਹਨੇ ਹਾਂ
ਹਨਾ।
ਹੂੰ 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 ਹੂੰ।
ਉਹਨੇ ਕੁਛ ਨਾ ਕੁਛ ਕਰ ਹੀ ਲੈਣਾ ਵਾ। ਤੇ ਜਿਹੜੀ ਬਾਕੀ ਪੜ੍ਹੀ ਲਿਖੀ ਆ, ਹਰ ਕਿਸੇ ਦਾ ਬੰਦਾ ਆਪਣਾ ਆਪਣਾ ਹਿਸਾਬ ਆ।
ਹੂੰ।
ਇਹ ਆਪਾਂ ਮਤਲਬ ਇੱਕ ਇੱਕ ਮੁੱਦੇ ਨੂੰ ਉਹ ਨਹੀਂ ਕਰ ਸਕਦੇ ਕਿ ਯਾਰ ਪੜ੍ਹਿਆ ਲਿਖਿਆ ਬੰਦਾ ਸਹੀ ਆ ਜਾਂ ਅਨਪੜ੍ਹ ਸਹੀ ਆ।
ਉਹ ਕੀ ਕਹਿੰਦੇ, ਉਹ ਕੀ ਕਹਿੰਦੇ ਹੁੰਦੇ ਵੀ
ਸਹੀ ਦੋਵੇਂ ਹੀ ਆ।
ਸਹੀ ਦੋਵੇਂ।
ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ।
ਆਹੋ।
ਹਾਂ, ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ।
ਚਲੋ ਵੇਖੋ, let's see ਕੀ ਹੁੰਦਾ ਵਾ।
ਕਿਉਂਕਿ ਆਲਮੋਸਟ ਜਿਹੜੀ ਮੇਨ, ਜਿੱਦਾਂ ਮੰਨ ਲਾ ਕੋਈ ਬੰਦਾ ਪੜ੍ਹਾਈ ਵੀ ਕਰਦਾ, ਸਾਰਾ ਕੁਝ ਆਪਾਂ ਕਾਹਦੇ ਵਾਸਤੇ ਕਰਨ ਡੇ? ਪੈਸੇ ਵਾਸਤੇ,
ਪੈਸੇ ਵਾਸਤੇ।
ਪੈਸੇ ਵਾਸਤੇ।
ਹੈ ਨਾ। ਤੇ ਜੇ ਮੰਨ ਲਓ ਕੋਈ ਅਨਪੜ੍ਹ ਬੰਦਾ ਵੀ ਪੈਸਾ ਵਧੀਆ ਕਮਾਉਣ ਡਿਆ ਵਾ, ਉਹਨੂੰ ਰਿਸ਼ਤੇਦਾਰਾਂ ਨੂੰ ਸਾਂਭਣ ਦੀ ਨੌਲੇਜ ਹੈਗੀ ਆ, ਮਤਲਬ ਕੀ ਕਹਿੰਦੇ ਹੁੰਦੇ ਆ,
ਹੂੰ।
ਘਰ ਚ ਰਹਿਣ ਦਾ ਪਤਾ ਵਾ ਕਿਸੇ ਨੂੰ ਕਿੱਦਾਂ ਸਾਂਭਣਾ ਵਾ।
ਹੈ ਨਾ, ਘਰ 'ਚ ਰਹਿਣ ਦਾ ਪਤਾ ਵਾ ਕਿ ਆਏ ਗਏ ਨਾਲ ਕਿੱਦਾਂ ਡੀਲ ਕਰਨੀ ਆ,
ਹਾਂ।
ਬਿਲਕੁਲ ਬਿਲਕੁਲ।
ਹੈ ਨਾ, ਕਿਸੇ ਨੂੰ ਚਾਹ ਪਾਣੀ ਕਿੱਦਾਂ ਪੁੱਛਣਾ ਵਾ, ਰੋਟੀ ਪਾਣੀ ਕਿੱਦਾਂ ਪੁੱਛਣਾ ਵਾ, ਹੈ ਨਾ,
ਹੂੰ। ਇਹ ਬਹੁਤ ਵੱਡੀ ਗੱਲ ਆ।
ਹੂੰ।
ਇਹ ਬਹੁਤ ਵੱਡੀ ਗੱਲ ਆ।
ਜਿੱਦਾਂ ਭਾਜੀ ਕਈ ਲੋਕੀ ਪੈਸਾ ਬਹੁਤ ਜ਼ਿਆਦਾ ਕਮਾਉਣ ਡੇ ਆ, ਪਰ ਉਹਨਾਂ ਦੇ ਘਰ ਵਿੱਚ ਸੁੱਖ ਹੈ ਨਹੀਂ ਆ।
ਹੂੰ ਹੂੰ
ਮਤਲਬ ਸੁੱਖ ਹੋਣਾ ਬਹੁਤ ਜ਼ਰੂਰੀ ਆ।
ਇਹ ਵੀ ਠੀਕ ਹੈ। ਹੂੰ।
ਹਾਂ, ਸੁੱਖ ਆਹੋ ਸੰਤੁਸ਼ਟੀ ਹੋਣੀ ਚਾਹੀਦੀ ਆ ਵੀ ਜੇ ਮੰਨ ਲਾ ਥੋੜ੍ਹੇ
ਸੰਤੁਸ਼ਟੀ ਹੋਣੀ ਚਾਹੀਦੀ ਹੈ।
ਉਹ
ਕਈ ਮਤਲਬ ਚਾਰ ਸੌ ਰੁਪਏ ਦਿਹਾੜੀ ਵੀ ਕਮਾਉਣ
ਪੈਸੇ ਆ ਤੇ
ਭਾਜੀ, ਇਹਦੇ 'ਚ ਮੈਂ ਇਹਦੇ 'ਚ ਮੈਂ ਐਕਸਪਰਟ ਆ, ਇਹ
ਡੇ ਆ,
ਹਾਂ,
ਤੁਹਾਨੂੰ ਪਤਾ,
ਉਹ ਆਪਣੇ ਘਰ 'ਚ ਖੁਸ਼ ਆ।
ਇਹਦੇ 'ਚ ਇਹ ਐਕਸਪਰਟ ਆ।
ਇਹ ਗੱਲ ਆ।
ਇਹ ਮੈਂ ਐਕਸਪਰਟ ਆ।
ਨਹੀਂ, ਇਹ ਗੱਲ ਤੇ ਹੈ ਹੀ ਆ, ਸੰਤੁਸ਼ਟੀ ਹੋਣੀ ਚਾਹੀਦੀ ਆ।
ਹਾਂ, ਮੈਂ ਮੈਂ ਸੰਤੁਸ਼ਟ, ਜੇ ਮੇਰੇ ਕੋਲ ਹੈਗਾ ਨਾ, ਮੈਂ ਆਪਣੇ ਖਰਚੇ ਘਟਾ ਲੈਣਾ।
ਸੰਤੁਸ਼ਟੀ ਹੋਣੀ ਚਾਹੀਦੀ ਹੈ।
ਹੂੰ।
ਜੇ ਮੈਨੂੰ ਪਤਾ ਕਿ ਆਹ ਮਹੀਨੇ ਮੈਨੂੰ ਇੰਨੇ ਪੈਸੇ ਆਣੇ ਆ, ਇੰਨੇ ਪੈਸੇ ਮੈਨੂੰ ਆਣੇ ਆ, ਤੇ ਮੈਂ ਖਰਚੇ ਘਟਾ ਲੈਣਾ, ਠੀਕ ਆ।
ਆਹ ਗੁਣ ਸੁਣ ਲਓ ਮੁੰਡੇ ਦੇ।
ਤੇ ਜੇ ਮੈਨੂੰ ਇਹ ਆ, ਉਧਰ ਵੀ ਤੁਹਾਨੂੰ ਐਗਜ਼ਾਮਪਲ ਦਿੱਤੀ ਵੀ ਜੇ ਮੈਂ ਸੋਚਿਆ ਵੀ ਮੈਂ ਦੋ ਹਜ਼ਾਰ ਸਤਾਈ ਚ ਕਾਰ ਲੈਣੀ ਆ, ਤੇ ਮੈਂ ਅੱਜ ਤੋਂ ਹੀ ਉਹਦਾ ਤਿੰਨ ਤੋਂ ਚਾਰ ਹਜ਼ਾਰ ਰੁਪਈਆ ਇੱਕ ਸਾਈਡ ਤੇ ਰੱਖਣਾ ਸ਼ੁਰੂ ਕਰ ਦਾਂਗਾ ਵੀ ਮੈਂ ਸਤਾਈ ਤੱਕ ਮੇਰੇ ਕੋਲ ਜਿੰਨੇ ਪੈਸੇ ਜੁੜੇ ਜੁੜੇ, ਮੈਂ ਆਪਣੀ ਸਮਰੱਥਾ ਦੇ ਅਕੋਰਡਿੰਗ ਢਾਈ ਤਿੰਨ ਲੱਖ ਦੀ ਗੱਡੀ ਲੈ ਲੈਣੀ ਕੈਸ਼, ਜਦੋਂ ਵੀ ਲੈਣੀ ਹੈ ਕੈਸ਼ ਲੈਣੀ।
ਹੂੰ ਹੂੰ। ਪਲੈਨਿੰਗ ਕਰਨੀ ਸਟਾਰਟ ਕਰਤੀ। ਹੂੰ। ਹਾਂ, ਨਹੀਂ ਸਹੀ ਹੈ। ਇੱਦਾਂ ਪਲੈਨਿੰਗ ਕਰਨੀ ਚਾਹੀਦੀ ਬੰਦੇ ਨੂੰ, ਹਰ ਕਿਸੇ ਨੂੰ।
ਮੈਂ
ਮਤਲਬ ਕਿ ਸੰਤੁਸ਼ਟੀ ਇਹ ਵੀ ਨਹੀਂ ਆ ਕਿ ਯਾਰ ਜੇ ਮੰਨ ਲਓ ਆਪਾਂ ਦਸ ਹਜ਼ਾਰ ਰੁਪਈਆ ਕਮਾਉਣ ਡੇ ਹਾਂ ਤੇ ਬੰਦਾ ਸਾਰੀ ਉਮਰ ਉੱਤੇ ਹੀ ਬੈਠਾ ਰਹੇ, ਹੈ ਨਾ, ਉਹ ਵੀ ਨਹੀਂ ਆ, ਥੋੜ੍ਹਾ ਬਹੁਤਾ ਟਰਾਈ ਵੀ ਕਰਦਾ ਰਹੇ ਨਾਲ ਨਾਲ।
ਹੂੰ ਹੂੰ ਹੂੰ। ਉਹੀ ਗੱਲ ਵੀ ਜੇ
ਬੰਦਾ ਸਗੋਂ ਸੋਚੇ ਯਾਰ ਕਿ ਜੇ ਮੈਂ ਮੰਨ ਲਓ ਕਿ ਅੱਜ ਇੰਨੇ ਆ, ਤੇ ਜਿੱਦਾਂ ਹੁਣ ਤੂੰ ਮੰਨ ਲਾ ਗੱਡੀ ਦੀ ਐਗਜ਼ਾਮਪਲ ਦਿੱਤੀ ਕਿ ਮੈਂ ਗੱਡੀ ਦਾ ਟਾਰਗੇਟ ਰੱਖਣਾ ਦੋ ਹਜ਼ਾਰ ਸਤਾਈ 'ਚ, ਹੈ ਨਾ, ਤੇ ਇਹੋ ਹੀ ਜੇ ਬੰਦਾ ਮੰਨ ਲਾ ਟਾਰਗੇਟ ਦੂਜਾ ਰੱਖ ਲੇ ਕਿ ਮੰਨ ਲਓ ਮੈਂ ਅੱਜ ਦਸ ਹਜ਼ਾਰ ਰੁਪਈਆ ਕਮਾਉਣ ਡਿਆ ਵਾਂ,
ਹਾਂਜੀ। ਹੂੰ
ਹੂੰ।
ਦੋ ਹਜ਼ਾਰ ਸਤਾਈ ਤੱਕ ਯਾਰ ਮੈਂ ਇਹਨੂੰ ਪੰਜਾਹ ਹਜ਼ਾਰ ਲੈ ਕੇ ਜਾਣਾ ਵਾ, ਮੈਂ ਇਹ ਕਿੱਦਾਂ ਲੈ ਕੇ ਜਾਣਾ ਵਾ, ਉਹਦੀ ਬੰਦਾ ਪਲੈਨਿੰਗ ਕਰੇ।
ਕਿੱਦਾਂ ਲੈ ਕੇ ਜਾਣਾ।
ਹੂੰ। ਔਰ ਇੱਕ ਹੋਰ ਚੀਜ਼ ਹੈ, ਜਿੱਦਾਂ ਮੰਨ ਲਓ ਮੈਂ ਐਜ਼ ਅ ਯੰਗਸਟਰ ਇਹ ਸੋਚਿਆ ਵਾ ਵੀ ਜਿੱਦਾਂ ਹਨਾ ਮੰਨ ਲਓ ਬੰਦਾ ਸ਼ਾਦੀ ਤੋਂ ਬਾਅਦ ਕਿਤੇ ਜਾਂਦਾ ਹੀ ਘੁੰਮਣ ਘਾਮਣ,
ਹੂੰ
ਹਾਂ।
ਤੇ ਮਤਲਬ ਉਹਦੀ ਵੀ ਮੈਂ ਪਲੈਨਿੰਗ ਹੈ ਮਾੜੇ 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 ਸਾਈਡ ਤੇ ਰੱਖਣ ਡਿਆ ਵੀ ਜੇ ਮੰਨ ਲਓ ਮੈਂ ਜਾਣਾ ਹੈ ਤੇ ਮੈਨੂੰ ਮੰਮੀ ਤੋਂ ਨਾ ਪੁੱਛਣਾ, ਮੰਮੀ ਨੇ ਤੇ ਚਲੋ ਐਗਰੀ ਕਰਨਾ ਹੀ ਆ, ਪਾਪਾ ਕੋਲ ਵੀ ਐਗਰੀ ਕਰਨਾ ਹੀ ਵੀ ਚਲੋ ਹਨਾ।
ਹੂੰ।
ਤੇ ਮੈਨੂੰ ਇਹ ਆ ਵੀ ਮੈਂ ਮੰਮੀ ਨੂੰ ਕਹਿ ਮੰਮੀ ਜਾਣਾ ਆ ਮੈਨੂੰ ਪੈ ਸਮਝਦੇ ਗੱਲ ਵੀ
ਹੂੰ
ਸ਼ੋਪਿੰਗ ਵਗੈਰਾ ਉੱਥੇ ਵੀ ਕਰਨੀ ਹੁੰਦੀ ਆ।
ਮੇਰੇ ਕੋਲ ਇੰਨਾ ਫਾਈਨੈਂਸ਼ੀਅਲ ਹੈ ਕਿ ਮੰਮੀ ਇੰਨੀ ਤਰੀਕ ਨੂੰ, ਸਤਾਈ ਤਰੀਕ ਨੂੰ ਮੈਂ ਜਾ ਰਿਹਾ ਤੇ ਮੈਂ ਅਗਲੇ ਮਹੀਨੇ ਦੋ ਤਰੀਕ ਨੂੰ ਆਉਣਾ।
ਹੂੰ
ਹੂੰ।
ਮੈਨੂੰ ਉਹਨਾਂ ਨੂੰ ਕਹਿਣਾ ਨਾ ਪਏ, ਉਹ ਮੈਨੂੰ ਪੁੱਛਣ ਨਾ ਕਿ ਪੈਸੇ ਕਿੱਥੋਂ ਆਉਣੇ ਆ, ਕਿੱਥੋਂ ਖਰਚੇ, ਮੇਰੇ ਕੋਲ ਇੰਨਾ ਕੁ ਫਾਈਨੈਂਸ਼ੀਅਲ ਹੋਣਾ ਚਾਹੀਦਾ।
ਹੂੰ
ਮੈਂ ਉਹ ਚੀਜ਼ਾਂ ਨੂੰ ਨਾਲ ਨਾਲ ਲੈ ਕੇ ਚੱਲ ਰਿਹਾ ਕਿ ਕੱਲ੍ਹ ਨੂੰ ਮੇਰੇ ਘਰ 'ਚ ਕੋਈ ਮਸਲਾ ਨਾ ਹੋਏ ਕੋਈ ਪੈਸੇ ਦੇ ਅਕੋਰਡਿੰਗ ਹੈ ਨਾ।
ਹੂੰ
ਅਤੇ ਜਾਂ ਜਿੱਦਾਂ ਮੰਨ ਲਓ ਕਿਤੇ ਆਪਾਂ ਜਾਂਦੇ ਹਾਂ ਕਿਤੇ ਸ਼ਾਦੀ ਦੇ ਉੱਤੇ, ਅੱਛਾ, ਜਿੱਦਾਂ ਪੇਕਿਆਂ ਦੀ ਚੁੱਧ 'ਚ ਚੱਲਦਾ ਪਿਆ ਕਿ ਮੈਂ ਗਰੀਬ ਹਾਂ
ਹੂੰ
ਹੂੰ
ਨਾ, ਤੇ ਮੈਂ ਆਪਣੀ ਵਾਈਫ ਨੂੰ ਇੰਨੀ ਜੋਗਾ ਨਹੀਂ ਹੈਗਾ ਵੀ ਕਿਤੇ ਵੱਡੀ ਮੈਰਿਜ 'ਤੇ ਜਾਵਾਂ ਤੇ ਮੈਂ ਉਹਨੂੰ ਕੋਈ ਬੱਤੀ ਤੇਤੀ ਸੌ ਦਾ ਸੂਟ ਲੈ ਕੇ ਦੇ ਸਕਾਂ, ਠੀਕ ਆ।
ਹੂੰ
ਮੈਂ ਤਾਂ ਪੰਜ ਸੱਤ ਸੌ ਦਾ ਲੈ ਕੇ ਦੇਵਾਂਗਾ, ਪਰ ਮੈਂ ਆਪਣੇ ਆਪ ਨੂੰ ਉਸ ਹਿਸਾਬ ਦਾ ਕਰਨ ਡਿਆ ਵਾਂ ਇੰਨੀ ਕੁ ਸੈਲਰੀ ਦੇ ਵਿੱਚ ਵੀ ਵੀ ਜੇ ਮੈਂ ਕਿਤੇ ਅੱਛੇ ਵਿਆਹ 'ਤੇ ਜਾਵਾਂ ਤੇ ਜੇ ਕਿਸੇ ਮੇਰੇ ਦੋਸਤ ਦੀ ਵਹੁਟੀ ਨੇ ਪੰਜ ਹਜ਼ਾਰ ਦਾ ਸੂਟ ਪਾਇਆ ਨਾ, ਤੇ ਮੈਂ ਘੱਟੋ ਘੱਟ ਉਹਨੂੰ ਸਾਢੇ ਚਾਰ ਹਜ਼ਾਰ ਦਾ ਤਾਂ ਲੈ ਕੇ ਦੇਵਾਂ। ਕੋਈ ਇਹ ਤਾਂ ਕਵੇ ਵੀ ਯਾਰ ਇਹ ਸੰਜੂ ਦੀ ਵਾਈਫ ਹੈ ਯਾਰ।
ਹੂੰ
ਭਾਵੇਂ ਉਹ ਮੇਰਾ ਯਾਰ ਅਮਰੀਕਾ ਤੋਂ ਆਇਆ ਤੇ ਮੈਂ ਇੱਥੇ YouTube ਤੇ ਕੰਮ ਕਰਨ ਡਿਆ, ਪਰ ਉਹਨੂੰ ਪਤਾ ਲੱਗੇਗਾ ਵੀ ਯਾਰ ਇਹਦਾ ਵੀ ਸਟੈਂਡਰਡ ਆ। ਜੇ ਮੇਰੀ ਵਾਈਫ ਨੇ ਉਹ ਲੱਕੀ ਜੁੱਤੀ ਛੇ ਹਜ਼ਾਰ ਵਾਲੀ ਪਾਈ ਆ ਤੇ ਸੰਜੂ ਦੀ ਵਾਈਫ ਨੇ ਵੀ ਪੰਜ ਹਜ਼ਾਰ ਵਾਲੀ ਪਾਈ। ਸਮਝ ਗਏ ਗੱਲ?
ਹਾਂ, ਨਹੀਂ ਇਹੋ ਚੀਜ਼ ਤੇ ਖਾਸ ਇਹੋ ਗੱਲ ਆਪਾਂ ਪਹਿਲੋਂ ਵੀ ਇਹੋ ਗੱਲ ਕਰਨ ਦੇ ਨਾ ਕਿ ਜਿਹੜਾ ਪਾਰਟਨਰ ਮੰਨ ਲਓ ਇੱਕ ਦੂਜੇ ਦਾ ਖਿਆਲ ਰੱਖਦਾ ਵਾ, ਹਨਾ।
ਇਹ ਇਹ ਚੀਜ਼ਾਂ ਇਹ ਚੀਜ਼ਾਂ ਘਰ ਜੋੜਦੀਆਂ ਵਾ ਮੈਨੂੰ, ਜਿੱਥੋਂ ਤੱਕ ਮੈਂ ਜਿੰਨਾ ਕੁ ਸਿੱਖਿਆ ਹੈ। ਹੂੰ
ਜਿੱਦਾਂ ਹੁਣ ਤੂੰ ਕਿਹਾ ਵੀ ਯਾਰ ਮੈਂ ਸੋਚਦਾ ਵੀ ਯਾਰ ਮੇਰੀ ਘਰ ਵਾਲੀ ਨੇ ਵਧੀਆ ਕੱਪੜਾ ਲੀੜਾ ਪਾਇਆ ਹੋਵੇ, ਹਨਾ, ਤੂੰ ਉਹਦਾ ਖਿਆਲ ਰੱਖਿਆ, ਹਨਾ।
ਹਾਂ। ਹੂੰ
ਅੱਗੋਂ ਉਹ ਵੀ ਮੰਨ ਲਾ ਥੋੜ੍ਹਾ ਜਿਹਾ ਸੋਚੇ ਕਿ ਯਾਰ ਜੇ ਮੈਨੂੰ ਪੰਜ ਹਜ਼ਾਰ ਦਾ ਸੂਟ ਦਵਾਉਣ ਡਿਆ ਵਾ ਤੇ ਜੇ ਮੇਰਾ ਘੱਟ ਵਿੱਚ ਸਰਦਾ ਵਾ ਤੇ ਮੈਂ ਉਹ 'ਚ ਵੀ ਸਾਰ ਲਾਂ,
ਹੂੰ
ਹੂੰ
ਹਨਾ। ਫਿਰ ਮਤਲਬ ਲਾਈਫ ਬੜੀ ਘੈਂਟ ਨਿਕਲਦੀ ਆ ਜੇ ਦੋਵੇਂ ਜਣੇ ਇੱਕ ਦੂਜੇ ਦਾ ਸੋਚਣ ਨਾ।
ਇਹ ਚੀਜ਼ਾਂ ਇਹੀ ਆ ਫਿਰ।
ਜੇ ਮੰਨ ਲਾ ਹੁਣ ਤੂੰ ਕਹੇ ਵੀ ਯਾਰ ਆਪਣੇ ਵੱਲੋਂ, ਤੂੰ ਆਪਣੇ ਵੱਲੋਂ ਜਿੰਨਾ ਤੂੰ ਕਰ ਸਕਦਾ ਹਾਈ ਲੈਵਲ ਪੰਜ ਹਜ਼ਾਰ ਦਾ, ਤੂੰ ਉਹਨੂੰ ਕਹੇ ਵੀ ਯਾਰ ਪੰਜ ਹਜ਼ਾਰ ਦਾ ਸੂਟ, ਉਹ ਅੱਗੋਂ ਅਗਲੀ ਬਾਰਾਂ ਹਜ਼ਾਰ ਵਾਲਾ ਸਿਲੈਕਟ ਕਰਕੇ ਬੈਠੀ ਹੋਏ,
ਹੂੰ ਹੂੰ ਹੂੰ
ਤੇ ਜੇ ਉਹ ਤੇਰੇ ਪੰਜ ਤੋਂ ਕਵੇ ਵੀ ਮੈਂ ਪੱਚੀ ਸੌ ਤੱਕ ਵੀ ਲੈ
ਫਿਰ ਉੱਥੇ ਲੜਾਈ ਆ,
ਹੂੰ।
ਹਾਂ, ਸੰਤੁਸ਼ਟੀ ਸੰਤੁਸ਼ਟੀ ਚਾਹੀਦੀ ਆ ਮਤਲਬ ਹਨਾ।
ਸਕਦੀ ਆ ਨਾ, ਤਿੰਨ ਹਜ਼ਾਰ ਤੱਕ ਵੀ। ਹਾਂ।
ਫਿਰ ਉੱਥੇ ਲੜਾਈ ਆ ਜਿੱਥੇ ਜਿੱਦਬਾਜੀ ਆ ਜਾਂ ਈਗੋ ਆ।
ਬਾਕੀ ਕੋਈ ਗੱਲ ਨਹੀਂ, ਅਸੀਂ ਤੇ ਤੁਹਾਨੂੰ ਮੈਂ ਤੁਹਾਨੂੰ ਦੱਸਿਆ ਵੀ ਜੇ ਅੱਠ ਸ਼ਰਟਾਂ ਹੋਣ ਤੇ ਮੈਂ ਚਾਰਾਂ ਨਾਲ ਹੀ ਗੁਜ਼ਾਰਾ ਕਰ ਲੈਣਾ, ਚਾਰ ਮੈਂ ਉੱਥੇ ਪਾਣਾ ਜਦੋਂ ਬੜਾ ਕਿਤੇ ਜ਼ਿਆਦਾ ਮੇਜਰ ਜਾਣਾ ਹੋਵੇ।
ਮੇਨ ਕੰਮ ਹੋਏ।
ਮਤਲਬ ਵੀ ਇਹ ਆ ਵੀ ਬੰਦੇ ਨੂੰ ਸੰਤੁਸ਼ਟੀ ਹੋਣੀ ਚਾਹੀਦੀ ਆ।
ਹਾਂ
ਮੈਂ ਇਹ ਮੰਨਦਾ ਜਿੰਨੀ ਤੁਹਾਡੇ ਦਿਮਾਗ ਨੂੰ ਸੰਤੁਸ਼ਟੀ ਹੋਊਗੀ।
ਹਾਂਜੀ, ਹੁਣ ਸਾਰੇ ਜਾਣੇ ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਡਾ ਲਾਈਫ ਪਾਰਟਨਰ ਤੇ ਕੀ ਵਿਚਾਰ ਆ, ਕੀ ਰਿਵਿਊ ਆ ਕਿ ਲਾਈਫ ਪਾਰਟਨਰ ਕਿੱਦਾਂ ਹੋਣਾ ਚਾਹੀਦਾ ਵਾ। ਜੇ ਅਸੀਂ ਕੋਈ ਖੂਬੀ ਵਗੈਰਾ ਕੋਈ ਜਾਂ ਮਿਸ ਕੀਤੀ ਆ, ਉਹ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਸਾਰੇ ਜਾਣੇ।
ਗ ਕਮੀ।
ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।